ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਆਉਣ ਵਾਲੇ ਘੰਟਿਆਂ ਦੀ ਆਪਾਂ ਗੱਲ ਕਰਨੀ ਹੈ ਜੀ, ਇੱਕ ਤਾਜ਼ਾ ਸਿਸਟਮ ਐਕਟੀਵੇਟ ਹੋਇਆ ਤੇ ਇਹਦੇ ਬਾਰੇ ਤੁਹਾਨੂੰ ਅਪਡੇਟ ਦੇਣੀ ਹੈ। ਇਸ ਵੇਲੇ ਲਗਭਗ ਆਥਣ ਦੇ 5 ਵਜਣ ਜਾ ਰਹੇ ਨੇ ਤੇ ਇਸ ਵੀਡੀਓ ਦੇ ਵਿੱਚ ਆਪਾਂ ਹੁਣ 5 ਵਜੇ ਤੋਂ ਲੈ ਕੇ ਅਗਲੇ 4-5 ਘੰਟੇ, ਯਾਨੀ ਕਿ ਰਾਤ ਦੇ 8-9 ਵਜੇ ਤੱਕ ਦੀ ਜੋ ਅਪਡੇਟ ਹੈ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਪੱਛਮੀ ਸਿਸਟਮ ਇੱਕ ਵਾਰ ਮੁੜ ਤੋਂ ਸਰਗਰਮ ਹੈ, ਜਿਵੇਂ ਕਿ ਆਪਾਂ ਕਿਆਸ ਰਾਈਆਂ ਲਾਈਆਂ ਸੀ ਕਿ ਦੁਪਹਿਰ ਤੋਂ ਬਾਅਦ ਬੱਦਲ ਬਣੇਗਾ ਪੰਜਾਬ ਦੇ ਕੁਝ ਭਾਗਾਂ ਦੇ ਵਿੱਚ, ਹਰਿਆਣਾ ਰਾਜਸਥਾਨ ਦੇ ਭਾਗਾਂ ਦੇ ਵਿੱਚ। ਸਰਕੂਲੇਸ਼ਨ ਚੱਲਦਾ ਪਿਆ ਜੀ ਰਾਜਸਥਾਨ ਦੇ ਉੱਪਰ, ਜਿਹਦੇ ਨਾਲ ਜਿਹੜੀ ਨਮੀ ਹੈ ਉਹ ਇੱਕ ਜਗ੍ਹਾ ਇਕੱਠੀ ਹੋ ਰਹੀ ਹੈ ਰਾਜਸਥਾਨ ਦੇ ਬਹੁਤੇ ਭਾਗਾਂ ਦੇ ਵਿੱਚ, ਅਤੇ ਇਸ ਕਰਕੇ ਅੱਜ ਬੱਦਲ ਪੰਜਾਬ ਦੇ ਵਿੱਚ ਬਹੁਤਾ ਨਹੀਂ ਬਣਿਆ, ਪਰ ਟੁੱਟਵੇਂ ਤੌਰ 'ਤੇ ਬੱਦਲਵਾਈ ਜਿਹੜੀ ਉੱਪਰਲੇ ਪੱਧਰ 'ਤੇ ਲੰਘ ਰਹੀ ਹੈ। ਜੇਕਰ ਆਪਾਂ ਇਸ ਵੇਲੇ ਦੀ ਗੱਲ ਕਰਦੇ ਹਾਂ ਜੀ, ਤੇ ਪੰਜਾਬ ਦੇ ਖਾਸ ਕਰ ਬਰਨਾਲਾ, ਮਾਨਸਾ, ਸੰਗਰੂਰ ਔਰ ਬਠਿੰਡਾ, ਸ਼੍ਰੀ ਮੁਕਤਸਰ ਸਾਹਿਬ, ਮੋਗਾ ਦੇ ਕੁਛ ਖੇਤਰ ਅਤੇ ਫਾਜ਼ਿਲਕਾ, ਫਰੀਦਕੋਟ, ਅਬੋਹਰ ਇਹਨਾਂ ਖੇਤਰਾਂ ਦੇ ਵਿੱਚ ਅਤੇ ਦੂਜੇ ਪਾਸੇ ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ ਅਤੇ ਅਨੂਪਗੜ੍ਹ ਇਹਨਾਂ ਭਾਗਾਂ ਦੇ ਵਿੱਚ ਬੱਦਲਾਂ ਦਾ ਨਿਰਮਾਣ ਹੋ ਰਿਹਾ, ਜਿਹੜੇ ਕਿ ਆਉਂਦੇ 2-3 ਘੰਟਿਆਂ ਦੇ ਵਿੱਚ ਘੱਟ ਖੇਤਰੀ ਕਾਰਵਾਈਆਂ ਕਰਾ ਸਕਦੇ ਨੇ, ਯਾਨੀ ਕਿ ਹਲਕੇ ਤੋਂ ਲੈ ਕੇ ਦਰਮਿਆਨੇ ਛਰਾਟੇ ਇਹਨਾਂ ਖੇਤਰਾਂ ਦੇ ਵਿੱਚ ਲੱਗ ਸਕਦੇ ਨੇ, ਜਿਹੜੇ ਖੇਤਰ ਤੁਹਾਨੂੰ ਗਿਣਾਏ ਨੇ। ਪਰ ਇਹਨਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਨਹੀਂ, ਇਹਨਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਕੁੱਲ ਮਿਲਾ ਕੇ 20-25% ਖੇਤਰ ਦੇ ਵਿੱਚ ਕਿਤੇ ਕਿਤੇ ਹਲਕੇ, ਕਿਤੇ ਕਿਤੇ ਦਰਮਿਆਨੇ ਛਰਾਟੇ ਲੱਗਣ ਦੇ ਆਸਾਰ ਰਹਿਣਗੇ। ਇਹ ਬੱਦਲ ਜੇਕਰ ਹੋਰ ਫੈਲਦਾ, ਹੋਰ ਫੈਲਾਅ ਹੁੰਦਾ ਇਹਦਾ, ਤੇ ਨਾਲ ਲੱਗਦੇ ਖੇਤਰ ਵੀ ਕਵਰ ਹੋ ਸਕਦੇ ਨੇ। ਉਹਦੀ ਅਪਡੇਟ ਤੁਹਾਨੂੰ ਅਸੀਂ ਲਿਖਤੀ ਪੋਸਟ ਰਾਹੀਂ ਸਾਂਝੀ ਕਰ ਦਾਂਗੇ। ਫਿਲਹਾਲ ਪੰਜਾਬ ਦੇ ਇਹਨਾਂ ਭਾਗਾਂ ਦੇ ਵਿੱਚ ਬੱਦਲ ਐਕਟੀਵੇਟ ਹੋ ਚੁੱਕੇ ਨੇ ਤੇ ਆਉਂਦੇ ਜਿਹੜੇ 2-3 ਘੰਟੇ ਨੇ ਘੱਟ ਖੇਤਰੀ ਕਾਰਵਾਈਆਂ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਦਰਜ ਹੋਣਗੀਆਂ। ਜ਼ਿਲ੍ਹੇ ਇੱਕ ਵਾਰ ਫਿਰ ਤੋਂ ਤੁਹਾਨੂੰ ਦੱਸ ਦਿੰਦੇ ਹਾਂ ਜੀ: ਸੰਗਰੂਰ, ਬਰਨਾਲਾ, ਮਾਨਸਾ, ਬਠਿੰਡਾ, ਮੋਗਾ, ਸ਼੍ਰੀ ਮੁਕਤਸਰ ਸਾਹਿਬ, ਮਲੋਟ, ਫਾਜ਼ਿਲਕਾ, ਅਬੋਹਰ ਇਹਨਾਂ ਭਾਗਾਂ ਦੇ ਵਿੱਚ ਅਤੇ ਰਾਜਸਥਾਨ ਦੇ ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ ਅਤੇ ਅਨੂਪਗੜ੍ਹ ਅਤੇ ਸੂਰਤਗੜ੍ਹ ਇਹਨਾਂ ਭਾਗਾਂ ਦੇ ਵਿੱਚ, ਸਰਸਾ, ਫਤਿਹਾਬਾਦ ਹੋ ਸਕਦਾ ਕੁਛ ਹਰਿਆਣਾ ਦੇ ਖੇਤਰ, ਜਿੱਥੇ ਹਲਕੀ ਮੋਟੀ ਕਾਰਵਾਈਆਂ ਹੋ ਸਕਦੀਆਂ ਨੇ ਜੀ। ਸੋ ਇਹ ਜੀ ਆਉਂਦੇ ਘੰਟਿਆਂ ਦੀ ਅਪਡੇਟ, ਬਾਕੀ ਤੁਹਾਨੂੰ ਲਿਖਤੀ ਪੋਸਟ ਰਾਹੀਂ ਜੇਕਰ ਬੱਦਲ ਫੈਲਦਾ ਉਹਦੀ ਅਪਡੇਟ ਤੁਹਾਨੂੰ ਦੇ ਦਿਆਂਗੇ। ਧੰਨਵਾਦ।